ਸਬਸਕ੍ਰਾਈਬ ਕਰੋ LivingPunjab News channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਗੁਰੂ nabha dass ji ਦੇ ਜਨਮ ਦਿਹਾੜੇ ਨੂੰ ਸਮਰਪਿਤ dinanagar 'ਚ ਇੱਕ ਵਿਸ਼ਾਲ sobha yatra ਦਾ ਆਯੋਜਨ। sobha yatra 'ਚ ਕੈਬਨਿਟ ਮੰਤਰੀ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਨੇ ਕੀਤੀ ਸ਼ਮੂਲੀਅਤ। ਗੁਰੂ nabha dass ji ਦੇ ਜਨਮ ਦਿਹਾੜੇ ਨੂੰ ਸਮਰਪਿਤ dinanagar ਦੀ ਦਾਣਾ ਮੰਡੀ 'ਚ ਜ਼ਿਲ੍ਹਾ ਪਰਿਸ਼ਦ ਮੈਂਬਰ ਬਲਕਾਰ ਚੰਦ ਅਵਾਂਖਾ ਦੀ ਅਗਵਾਈ 'ਚ sobha yatra ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੀ ਕੈਬਨਿਟ ਮੰਤਰੀ ਅਰੁਣਾ ਚੌਧਰੀ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ, ਜਦਕਿ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਹ sobha yatra ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਚੋਂ ਲੰਘਦੀ ਹੋਈ ਫਿਰ ਦਾਣਾ ਮੰਡੀ 'ਚ ਜਾ ਕੇ ਸੰਪੰਨ ਹੋਈ। ਇਸ sobha yatra 'ਚ ਵੱਖ-ਵੱਖ ਸ਼ਹਿਰਾਂ ਤੋਂ ਸੰਗਤਾਂ ਨੇ ਭਾਗ ਲਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਰੁਣਾ ਚੌਧਰੀ ਨੇ ਕਿਹਾ ਕਿ ਗੁਰੂ nabha dass ji ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਸੰਗਤਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਆਪਣੇ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਇਹੋ ਜਿਹੇ ਦਿਨ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ। ਉਧਰ ਜ਼ਿਲ੍ਹਾ ਪਰਿਸ਼ਦ ਮੈਂਬਰ ਬਲਕਾਰ ਚੰਦ ਅਵਾਂਖਾ ਨੇ ਕਿਹਾ ਕਿ ਅੱਜ ਅਸੀਂ ਸਮੂਹ ਸੰਗਤਾਂ ਸਮੇਤ ਆਪਣੇ ਗੁਰੂ ਮਹਾਰਾਜ ਸ੍ਰੀ ਗੁਰੂ nabha dass ji ਦਾ ਜਨਮ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾ ਰਹੇ ਹਾਂ, ਜਿਸ ਵਿੱਚ ਪੰਜਾਬ ਦੀ ਟਰਾਂਸਪੋਰਟ ਮੰਤਰੀ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਜੀ ਵੀ ਇਸ sobha yatra 'ਚ ਸ਼ਾਮਲ ਹੋਏ ਹਨ। ਉਹਨਾਂ ਕਿਹਾ ਕਿ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਇਸ ਮੌਕੇ ਤੇ ਉਹਨਾਂ ਸਮੂਹ ਸੰਗਤਾਂ ਦਾ ਧੰਨਵਾਦ ਵੀ ਕੀਤਾ।
ਗੁਰੂ nabha dass ji ਅੱਠ ਅਪ੍ਰੈਲ ਨੂੰ ਜਿਨ੍ਹਾਂ ਦਾ ਜਨਮ ਦਿਨ ਆਉਂਦਾ ਹਰ ਸਾਲ, ਉਹਨਾਂ ਸੱਚਾਈ ਹੈ ਕਿ ਉਹੀ ਲੋਕ ਤਰੱਕੀਆਂ ਕਰਦੇ ਆ, ਅਗਾਂਹ ਵਧਦੇ ਆ, ਜਿਹੜੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ।
ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜ- ਜਨਮ ਦਿਹਾੜਾ ਹੈ ਔਰ ਵੱਖ-ਵੱਖ ਜਗ੍ਹਾ ਤੇ ਪੂਰੇ ਪੰਜਾਬ ਦੇ ਵਿੱਚ ਸਾਰੀ ਸੰਗਤਾਂ ਇਕੱਠੀਆਂ ਹੋ ਕੇ ਇਹਨਾਂ ਦਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਇਹਨਾਂ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ। ਅ- ਅੱਜ dinanagar ਦੇ ਵਿੱਚ ਵੀ ਇਹ sobha yatra ਜਿਹੜੀ ਹੈ guru ji ਦੇ ਨਾਂ ਦੀ ਅਸੀਂ ਕੱਢ ਰਹੇ ਹਾਂ। ਲੋਕਾਂ 'ਚ ਬਹੁਤ ਜੋਸ਼ ਜੋਸ਼ ਤੇ ਉਤਸ਼ਾਹ ਹੈ ਔਰ ਅ, ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਇਸ ਅ, ਪਵਿੱਤਰ ਦਿਹਾੜੇ ਨੂੰ ਮਨਾ ਰਹੇ ਹਾਂ ਔਰ baba ji ਦੀਆਂ ਅ, ਜੀਵਨੀ ਦੇ ਵਿੱਚ ਜੋ ਵੀ ਉਹਨਾਂ ਦੇ ਸਿੱਖਿਆਵਾਂ ਦਿੱਤੀਆਂ ਨੇ ਕਿ ਕਿਵੇਂ ਰਲ ਮਿਲ ਕੇ ਚੱਲਣਾ ਹੈ ਔਰ ਕਿਵੇਂ ਤੁਸੀਂ ਅ, ਧਰਮ ਦੇ ਪ੍ਰਤੀ ਨਿਸ਼ਠਾ ਰੱਖਦੇ ਹੋਏ, ਗੁਰੂ ਸਾਹਿਬ ਦੀ ਬਾਣੀ ਨੂੰ ਅ, ਕਾਇਮ ਰੱਖਦੇ ਹੋਏ ਕਿਵੇਂ ਤੁਸੀਂ ਉਹਦੀ ਰਾਹ ਤੇ ਚੱਲਣਾ ਹੈ ਤਾਂ ਕਿ ਤੁਸੀਂ ਆਪਣੇ ਇਲਾਕੇ ਦੀ ਔਰ ਆਪਣੇ ਅ, ਕੌਮ ਦੀ ਸੇਵਾ ਕਰ ਸਕਦੇ ਆ। ਸੋ ਇਹ ਇੱਕ ਬਹੁਤ ਹੀ ਖੂਬਸੂਰਤੀ ਹੈ ਸਾਡੇ ਅ, ਭਾਰਤ ਦੀ ਕਿ ਇਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਸ਼ਾਮਿਲ ਹੁੰਦੇ ਨੇ ਔਰ ਇਹੀ ਅ, ਭਾਰਤ ਦੀ ਡੈਮੋਕ੍ਰੇਸੀ ਦਾ ਇੱਕ ਬਹੁਤ ਹੀ ਖੂਬਸੂਰਤ ਇੱਕ ਚੀਜ਼ ਹੈ ਕਿ ਅਸੀਂ ਕਿਸੇ ਵੀ ਧਰਮ ਦਾ ਕੋਈ ਵੀ ਫੰਕਸ਼ਨ ਹੋਵੇ, ਅਸੀਂ ਸਾਰੇ ਹੀ ਉੱਥੇ ਰਲ ਮਿਲ ਕੇ ਉਸ ਫੰਕਸ਼ਨ ਨੂੰ ਮਨਾਉਂਦੇ ਹਾਂ। ਸੋ ਅੱਜ ਦੇ ਦਿਹਾੜੇ ਮੈਂ ਸਾਰੇ ਪੰਜਾਬ ਨੂੰ ਆਪਣੇ ਵੱਲੋਂ ਔਰ ਆਪਣੇ ਅ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ baba ji ਦੇ ਜਨਮ ਦਿਹਾੜੇ ਤੇ ਵਧਾਈ ਦਿੰਦੀ ਹਾਂ। ਪਰਮਾਤਮਾ ਇਸੇ ਤਰ੍ਹਾਂ baba ji ਦੇ ਬਖਸ਼ਿਸ਼ ਦੇ ਨਾਲ ਹਮੇਸ਼ਾ ਸਾਡਾ ਇਲਾਕਾ ਔਰ ਸਾਡੇ ਲੋਕ ਤਰੱਕੀ ਦੇ ਰਸਤੇ ਚੱਲਦੇ ਰਹਿਣ ਔਰ ਆਪਣੀਆਂ ਜੋ ਵੀ ਉਹਨਾਂ ਦੀਆਂ ਖਾਹਿਸ਼ਾਂ ਨੇ, ਮਨੋਕਾਮਨਾ ਉਹਨਾਂ ਦੀਆਂ ਪੂਰਨ ਹੁੰਦੀਆਂ ਰਹਿਣ। ਇਹ ਗਜ਼ਟਿਡ ਛੁੱਟੀ ਹੈ, ਇਹ ਤਾਂ ਹਜੇ ਨਹੀਂ ਹੋ ਸਕੀ ਕਿਉਂਕਿ ਇਲੈਕਸ਼ਨ ਕੋਡ ਹੈ, ਲੇਕਿਨ ਸਾਡੇ ਵੱਲੋਂ ਰਿਕੁਐਸਟ ਜਿਹੜੀ ਪੰਜਾਬ ਸਰਕਾਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਜਾ ਚੁੱਕੀ ਹੈ, ਲੇਕਿਨ ਲੋਕਲ ਲੈਵਲ ਤੇ ਪਠਾਨਕੋਟ ਔਰ ਗੁਰਦਾਸਪੁਰ ਦੇ ਵਿੱਚ ਇਹ ਛੁੱਟੀ ਹੋ ਚੁੱਕੀ ਹੈ। ਕੱਲ੍ਹ ਦੀ ਸਾ- ਪੰਜਾਬ ਅ, ਜ਼ਿਲ੍ਹਾ ਗੁਰਦਾਸਪੁਰ ਔਰ ਪ- ਅ, ਪਠਾਨਕੋਟ ਦੇ ਵਿੱਚ ਛੁੱਟੀ ਹੈ। ਪੂਰੇ।
ਨੂੰ ਜਗਾਉਣ ਦੀ ਗੱਲ ਕਰਦੇ ਸੀ। ਗੋਸਵਾਮੀ ਸ਼੍ਰੀ ਗੁਰੂ nabha dass ji ਦੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚਾਉਣ ਦਾ ਸਾਡਾ ਮਕਸਦ ਸੀ। ਅੱਜ ਅਸੀਂ ਸਮਝ ਰਹੇ ਹਾਂ ਕਿ ਲੋਕ ਭਾਰੀ ਗਿਣਤੀ 'ਚ ਲੋਕ ਜਾਗ ਪਏ ਨੇ ਔਰ ਲੋਕਾਂ ਦਾ ਅੱਜ ਇਕੱਠ ਦੱਸਦਾ ਆ ਕਿ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਬਲਾਕ ਦੇ ਵਿੱਚ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ ਔਰ ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲੇਗਾ।
news ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, LivingPunjab News, Dinanagar.